ਹਾਂਜੀ ਬਾਈ ਜੀ, ਹੋ ਸਕਦਾ ਤੁਹਾਨੂੰ ਪਤਾ ਹੋਵੇ ਪਰ ਬਹੁਤ ਸਾਰੇ ਲੋਕਾਂ ਨੂੰ ਨਹੀਂ ਪਤਾ ਕਿ ਅਸੀਂ ਕਿਸੇ ਵੀ ਬੰਦੇ ਨੂੰ ਕੰਮ ਤੇ ਰੱਖਦੇ ਹਾਂ, ਕਿਸੇ ਔਰਤ ਨੂੰ ਕੰਮ ਤੇ ਰੱਖਦੇ ਹਾਂ, ਚਾਹੇ ਆਪਣੇ ਘਰ ਦੇ ਵਿੱਚ ਨੌਕਰ ਵੀ ਰੱਖਦੇ ਹਾਂ, ਤੇ ਉਸ ਬੰਦੇ ਦੇ ਬਾਰੇ ਸਾਨੂੰ ਪਤਾ ਹੋਣਾ ਬਹੁਤ ਜ਼ਰੂਰੀ ਹੈ। ਇਹ ਵੀਡੀਓ ਤੁਹਾਡੇ ਵਾਸਤੇ ਬਹੁਤ ਇੰਪੋਰਟੈਂਟ ਹੈ, ਇਸ ਕਰਕੇ ਵੀਡੀਓ ਨੂੰ ਪੂਰੀ ਦੇਖਿਓ ਔਰ ਸਾਰੇ ਲੋਕਾਂ ਦੇ ਨਾਲ ਸ਼ੇਅਰ ਕਰਿਓ, ਕਿਉਂਕਿ ਕੁਝ ਲੋਕ ਜਾਣੇ ਅਣਜਾਣੇ ਜਿਹੜਾ ਨੇ ਉਹ ਵਿਚਾਰੇ ਉਦਾਂ ਹੀ ਫਸ ਜਾਂਦੇ ਨੇ, ਆਪ ਕੁਝ ਵੀ ਨਹੀਂ ਕੀਤਾ ਹੁੰਦਾ ਪਰ ਇਹੋ ਜਿਹੇ ਲੋਕਾਂ ਦੇ ਸੰਪਰਕ ਦੇ ਵਿੱਚ ਆ ਜਾਂਦੇ ਨੇ ਜਿਹੜੇ ਗੁਨਾਹਗਾਰ ਹੁੰਦੇ ਨੇ। ਸੋ ਵੀਡੀਓ ਬਹੁਤ ਇੰਪੋਰਟੈਂਟ ਹੈ, ਪਲੀਜ਼ ਪੂਰੀ ਦੇਖਿਓ। ਅਗਰ ਤੁਸੀਂ ਕਿਸੇ ਕੰਪਨੀ ਦੇ ਮਾਲਕ ਹੋ, ਕੋਈ ਦੁਕਾਨਦਾਰ ਹੋ ਜਾਂ ਘਰ ਦੇ ਵਿੱਚ ਨੌਕਰ ਰੱਖੇ ਨੇ ਤੇ ਤੁਹਾਡੇ ਕੋਲ ਵਰਕਰ ਨੇ, ਮਤਲਬ ਤੁਸੀਂ ਮਾਲਿਕ ਹੋ ਤੇ ਤੁਹਾਡੇ ਕੋਲ ਵਰਕਰ ਕੰਮ ਕਰਦੇ ਨੇ ਔਰ ਉਹਨਾਂ ਦੇ ਬਾਰੇ ਤੁਹਾਨੂੰ ਪਤਾ ਹੋਣਾ ਬਹੁਤ ਜ਼ਰੂਰੀ ਹੈ ਕਿ ਉਹਨਾਂ ਦਾ ਪਿਛਲਾ ਰਿਕਾਰਡ ਕੀ ਹੈ, ਕਿਤੇ ਉਹਨਾਂ ਨੇ ਕੋਈ ਗੁਨਾਹ ਤਾਂ ਨਹੀਂ ਕੀਤਾ। ਇਹ ਨਾ ਹੋਵੇ ਉਹ ਗੁਨਾਹ ਕਰਕੇ ਕੋਈ ਜਾਂ ਕੋਈ ਗਲਤ ਕੰਮ ਕਰਕੇ ਤੁਹਾਡੇ ਕੋਲ ਬੈਠੇ ਹੋਣ ਤੇ ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਹੋਈ ਹੋਵੇ, ਉਹਨਾਂ ਦੇ ਖਿਲਾਫ ਕੋਈ ਪਰਚਾ ਦਰਜ ਹੋਇਆ ਹੋਵੇ, ਕੋਈ ਸ਼ਿਕਾਇਤ ਹੋਵੇ ਪੁਲਿਸ ਦੇ ਕੋਲ। ਇਸ ਕਰਕੇ ਕਿਸੇ ਵੀ ਬੰਦੇ ਨੂੰ ਕੰਮ ਤੇ ਰੱਖਦੇ ਹੋ, ਸਭ ਤੋਂ ਪਹਿਲਾਂ ਉਹਦੀ ਪੀਸੀਸੀ ਜ਼ਰੂਰ ਕਰਵਾ ਲਿਓ। ਸੌ ਤੋਂ ਡੇਢ ਸੌ ਰੁਪਏ ਦੇ ਵਿੱਚ ਇਹਦੀ ਫੀਸ ਲੱਗਦੀ ਹੈ ਔਰ ਉਹ ਜਿਹੜੀ ਪੁਲਿਸ ਵੈਰੀਫਿਕੇਸ਼ਨ ਹੁੰਦੀ ਹੈ ਉਸ ਤੋਂ ਪਤਾ ਲੱਗ ਜਾਂਦਾ। ਉਹ ਇਨਸਾਨ ਕਿਤੇ ਦਾ ਵੀ ਹੋਵੇ ਜਿਹਨੂੰ ਤੁਸੀਂ ਕੰਮ ਤੇ ਰੱਖਣਾ ਹੈ, ਉਸ ਦੀ ਵੈਰੀਫਿਕੇਸ਼ਨ ਹੁੰਦੀ ਹੈ। ਉਹ ਵੈਰੀਫਿਕੇਸ਼ਨ ਫਿਰ ਉਹਦੇ ਕੋਲ ਸਰਟੀਫਿਕੇਟ ਆਉਂਦਾ ਹੈ ਪੁਲਿਸ ਵੱਲੋਂ, ਫਿਰ ਉਸ ਨੂੰ ਕੰਮ ਤੇ ਰੱਖੋ ਕਿ ਇਹ ਬੰਦਾ ਜਿਹੜਾ ਬਿਲਕੁਲ ਜੈਨੂਅਨ ਹੈ, ਫਿਰ ਉਹਨੂੰ ਕੰਮ ਤੇ ਰੱਖੋ। ਕਿਉਂਕਿ ਲੋਕ ਅੱਜ ਕੱਲ੍ਹ ਆਪਣਾ ਗਲਤ ਆਧਾਰ ਕਾਰਡ ਬਣਾ ਕੇ, ਗਲਤ ਪੈਨ ਕਾਰਡ ਬਣਾ ਕੇ, ਗਲਤ ਡਾਕੂਮੈਂਟ ਬਣਾ ਕੇ ਤੁਹਾਨੂੰ ਪੇਸ਼ ਕਰ ਦਿੰਦੇ ਨੇ ਤੇ ਆਪਣੇ ਆਪ ਨੂੰ ਦੱਸਦੇ ਨੇ ਕਿ ਮੈਂ ਬਹੁਤ ਵਧੀਆ ਇਨਸਾਨ ਆ, ਪਰ ਅਸਲ ਦੇ ਵਿੱਚ ਉਹ ਵਧੀਆ ਨਹੀਂ ਹੁੰਦਾ, ਉਹ ਮਾੜਾ ਇਨਸਾਨ ਹੁੰਦਾ ਹੈ ਤੇ ਉਹ ਇਨਸਾਨ ਜਿਹੜਾ ਤੁਹਾਡਾ ਨੁਕਸਾਨ ਕਰ ਸਕਦਾ ਹੈ, ਤੁਹਾਡੇ ਕਾਰੋਬਾਰ ਨੂੰ ਨੁਕਸਾਨ ਪਹੁੰਚਾ ਸਕਦਾ ਹੈ, ਤੁਹਾਡੇ ਫੈਮਿਲੀ ਨੂੰ ਨੁਕਸਾਨ ਪਹੁੰਚਾ ਸਕਦਾ ਹੈ ਔਰ ਤੁਹਾਡੀ ਜ਼ਿੰਦਗੀ ਜਿਹੜੀ ਆ ਉਹ ਇੱਕ ਇਨਸਾਨ ਜਿਹੜਾ ਹੈ ਜਿਸ ਦੇ ਉੱਪਰ ਤੁਸੀਂ ਤਰਸ ਕਰਕੇ ਕੰਮ ਤੇ ਰੱਖਿਆ ਹੈ ਜਾਂ ਆਪਣੀ ਲੋੜ ਵਾਸਤੇ ਕੰਮ ਤੇ ਰੱਖਿਆ ਹੈ, ਉਹੀ ਇਨਸਾਨ ਤੁਹਾਡੀ ਜ਼ਿੰਦਗੀ ਤਬਾਹ ਕਰ ਸਕਦਾ ਹੈ, ਤੁਹਾਨੂੰ ਨੁਕਸਾਨ ਪਹੁੰਚਾ ਸਕਦਾ ਹੈ ਅਗਰ ਤੁਸੀਂ ਉਸ ਦੀ ਪੀਸੀਸੀ ਨਹੀਂ ਕਰਵਾਈ। ਪੁਲਿਸ ਕਲੀਅਰੈਂਸ ਸਰਟੀਫਿਕੇਟ ਅਗਰ ਤੁਸੀਂ ਉਸ ਦਾ ਨਹੀਂ ਲਿਆ ਤੇ ਉਹ ਜਿਹੜਾ ਵਾ ਉਹ ਤੁਸੀਂ ਜਿਹੜਾ ਵਾ ਉਹ ਧੋਖੇ ਦੇ ਵਿੱਚੋਂ ਤੁਸੀਂ ਫਸ ਸਕਦੇ ਹੋ। ਇਸ ਕਰਕੇ ਤੁਸੀਂ ਕਿਸੇ ਨੂੰ ਵੀ ਕੰਮ ਤੇ ਰੱਖਣਾ ਹੈ, ਮਤ ਸੋਚੋ ਕਿ ਮੇਰੀ ਛੋਟੀ ਦੁਕਾਨ ਹੈ ਜਾਂ ਇਹ ਬੰਦਾ ਤੇ ਮੇਰਾ ਵਾਕਫ ਹੈ, ਹਨਾ, ਫਲਾਣੇ ਪਿੰਡ ਦਾ ਹੈ, ਮੇਰੇ ਕੋਲ ਆਉਂਦਾ ਜਾਂਦਾ ਰਹਿੰਦਾ ਹੈ। ਉਸ ਬੰਦੇ ਦਾ ਰਿਕਾਰਡ ਕੀ ਹੈ ਉਹਦੇ ਬਾਰੇ ਸਾਨੂੰ ਪਤਾ ਹੋਣਾ ਬਹੁਤ ਹੀ ਜ਼ਰੂਰੀ ਹੈ। ਇਸ ਕਰਕੇ ਕਿਸੇ ਵੀ ਇਨਸਾਨ ਨੂੰ ਤੁਸੀਂ ਕੰਮ ਤੇ ਰੱਖਣਾ ਹੈ, ਕਿਸੇ ਇਨਸਾਨ ਨੂੰ ਕਿਰਾਏ ਤੇ ਰੱਖਣਾ ਹੈ ਤੇ ਉਹਦੀ ਜਿਹੜੀ ਆ ਪੀਸੀਸੀ ਜ਼ਰੂਰ ਕਰਵਾ ਲਓ। ਪੁਲਿਸ ਦੀ ਵੈਰੀਫਿਕੇਸ਼ਨ ਬਹੁਤ ਜ਼ਰੂਰੀ ਹੈ। ਜ਼ਮਾਨਾ ਬੜਾ ਖਤਰਨਾਕ ਹੈ, ਕਿਸੇ ਤੇ ਵਿਸ਼ਵਾਸ ਨਾ ਕਰੋ। ਦੁਨੀਆ ਕਹਿੰਦੀ ਕੁਛ ਹੈ, ਕਰਦੀ ਕੁਛ ਹੈ, ਹੁੰਦੀ ਕੁਛ ਹੈ ਤੇ ਦਿਖਾਉਂਦੀ ਕੁਛ ਹੈ। ਵੀਡੀਓ ਚੰਗਾ ਲੱਗੇ ਸ਼ੇਅਰ ਕਰ ਦਿਓ, ਚੈਨਲ ਨੂੰ ਆਪਣੇ ਨੂੰ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ। ਬਹੁਤ ਸਾਰੀਆਂ ਜਾਣਕਾਰੀ ਵਾਲੀਆਂ ਵੀਡੀਓਜ਼ ਤੁਹਾਡੇ ਕੋਲ ਪਹੁੰਚਦੀਆਂ ਰਹਿਣੀਆਂ। ਪੀਸੀਸੀ ਬਹੁਤ ਜ਼ਰੂਰੀ ਹੈ। ਅਗਰ ਤੁਹਾਡੇ ਕੋਲ ਕੰਮ ਕਰ ਰਹੇ ਨੇ ਲੋਕ, ਪਹਿਲਾਂ ਨਹੀਂ ਕਰਵਾਈ ਤੇ ਹੁਣ ਕਰਵਾ ਲਓ, ਤੇ ਜਿਹੜੇ ਬੰਦੇ ਗਲਤ ਨੇ ਉਹਨਾਂ ਨੂੰ ਹੁਣੇ ਹੀ ਕੰਮ ਤੋਂ ਕੱਢ ਦਿਓ, ਹੁਣੇ ਹੀ ਹੁਣੇ ਹੀ।